ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਸਿਹਤ ਨਾਲ ਜੁੜਿਆ ਹੋਇਆ ਖਾਸ ਅਪਡੇਟ। ਜੀ ਹਾਂ, ਜੇਕਰ ਮੌਸਮ ਬਦਲਣ ਕਾਰਨ ਫਟਣ ਲੱਗੇ ਹਨ ਤੁਹਾਡੇ ਬੁੱਲ੍ਹ, ਤਾਂ ਇਹਨਾਂ ਆਸਾਨ ਤਰੀਕਿਆਂ ਨਾਲ ਬਣਾਓ ਆਪਣੇ ਬੁੱਲ੍ਹਾਂ ਨੂੰ ਮੁਲਾਇਮ ਤੇ ਗੁਲਾਬੀ। ਜੀ ਹਾਂ, ਬਦਲਦੇ ਮੌਸਮ 'ਚ ਚਮੜੀ ਦਾ ਖੁਸ਼ਕ ਹੋਣਾ ਇੱਕ ਆਮ ਗੱਲ ਹੈ, ਖਾਸ ਕਰਕੇ ਅੱਡੀਆਂ ਤੇ ਬੁੱਲ੍ਹ ਇਸ ਕਾਰਨ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਹਨ। ਅਸੀਂ ਰੋਜ਼ਾਨਾ ਸਕਿਨ ਨੂੰ ਮੋਇਸਚਰਾਈਜ਼ ਕਰਦੇ ਹਾਂ, ਪਰ ਬੁੱਲ੍ਹਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਜਿਸ ਕਾਰਨ ਉਹ ਫਟਣ ਲੱਗ ਜਾਂਦੇ ਨੇ ਤੇ ਕਈ ਵਾਰ ਬੁੱਲ੍ਹਾਂ ਦੀ ਸਕਿਨ ਹਟਾਉਣ ਨਾਲ ਖੂਨ ਨਿਕਲਣ ਲੱਗਦਾ ਹੈ, ਜਿਸ ਨਾਲ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਹੈ। ਅਜਿਹੇ 'ਚ ਬੁੱਲ੍ਹਾਂ ਦਾ ਖਾਸ ਧਿਆਨ ਰੱਖਣਾ ਬੜਾ ਹੀ ਜ਼ਰੂਰੀ ਹੈ। ਆਪਣੀ ਖੁਰਾਕ 'ਚ ਅਜਿਹੇ ਫਲ ਅਤੇ ਸਬਜ਼ੀਆਂ ਨੂੰ ਸ਼ਾਮਿਲ ਕਰੋ ਜਿਨ੍ਹਾਂ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਵੇਂ ਕਿ ਖੀਰਾ, ਸੰਤਰਾ ਅਤੇ ਬੇਰੀਆਂ ਆਦਿ। ਇਹਨਾਂ ਨਾਲ ਤੁਹਾਡਾ ਸਰੀਰ ਹਾਈਡਰੇਟ ਰਹੇਗਾ ਤੇ ਬੁੱਲ੍ਹ ਨਹੀਂ ਫਟਣਗੇ। ਨਾਰੀਅਲ ਤੇਲ 'ਚ ਮੋਇਸਚਰਾਈਜ਼ਿੰਗ ਪ੍ਰੋਪਰਟੀਜ਼ ਪਾਈਆਂ ਜਾਂਦੀਆਂ ਨੇ। ਇਹਨਾਂ ਨੂੰ ਬੁੱਲ੍ਹਾਂ ਤੇ ਲਗਾ ਕੇ ਸੀਮਿਤ ਮਾਤਰਾ 'ਚ ਇਸ ਦਾ ਸੇਵਨ ਕਰਨ ਨਾਲ ਤੁਹਾਨੂੰ ਅੰਦਰੋਂ ਹਾਈਡਰੇਟ ਰੱਖੇਗਾ। ਇਸ ਨੂੰ ਬੁੱਲ੍ਹਾਂ ਤੇ ਲਗਾ ਕੇ ਅਤੇ ਸੀਮਿਤ ਮਾਤਰਾ 'ਚ ਇਸ ਦਾ ਸੇਵਨ ਕਰਨ ਨਾਲ ਤੁਹਾਨੂੰ ਇਹ ਅੰਦਰੋਂ ਹਾਈਡਰੇਟ ਰੱਖੇਗਾ ਤੇ ਖੁਸ਼ਕੀ ਦੀ ਸਮੱਸਿਆ ਨੂੰ ਦੂਰ ਕਰੇਗਾ। ਜੇ ਗੱਲ ਸ਼ਹਿਦ ਦੀ ਕਰੀਏ ਤਾਂ ਸ਼ਹਿਦ 'ਚ ਖੁਸ਼ਕੀ ਦੂਰ ਕਰਨ ਵਾਲੇ ਗੁਣ ਹੁੰਦੇ ਨੇ, ਜੋ ਸਕਿਨ ਨੂੰ ਹਾਈਡਰੇਟ ਰੱਖਦੇ ਨੇ। ਇਸ ਨੂੰ ਬੁੱਲ੍ਹਾਂ ਤੇ ਲਗਾਉਣ ਨਾਲ ਬੁੱਲ੍ਹ ਕਦੇ ਵੀ ਨਹੀਂ ਫਟਦੇ। ਐਵੋਕਾਡੋ 'ਚ ਹੈਲਦੀ ਫੈਟਸ ਤੇ ਵਿਟਾਮਿਨ ਸੀ, ਏ ਅਤੇ ਈ ਵਰਗੇ ਵਿਟਾਮਿਨਸ ਹੁੰਦੇ ਨੇ, ਜੋ ਸਕਿਨ ਲਈ ਫਾਇਦੇਮੰਦ ਮੰਨੇ ਜਾਂਦੇ ਨੇ। ਇਸ ਦਾ ਸੇਵਨ ਕਰਨ ਨਾਲ ਬੁੱਲ੍ਹ ਹਾਈਡਰੇਟ ਰਹਿੰਦੇ ਹਨ ਅਤੇ ਸੁੱਕਦੇ ਨਹੀਂ ਹਨ। ਵਿਟਾਮਿਨ ਈ ਨਾਲ ਭਰਪੂਰ ਭੋਜਨ ਜਿਵੇਂ ਕਿ ਬਦਾਮ, ਸੂਰਜਮੁਖੀ ਦੇ ਬੀਜ, ਪਾਲਕ ਅਤੇ ਬਰੋਕਲੀ ਨੂੰ ਆਪਣੀ ਖੁਰਾਕ ਵਿੱਚ ਸ਼ਾਮਿਲ ਕਰਨਾ ਬੁੱਲ੍ਹਾਂ ਨੂੰ ਫਟਣ ਤੋਂ ਰੋਕਦਾ ਹੈ। ਫਟੇ ਹੋਏ ਬੁੱਲ੍ਹਾਂ ਤੇ ਮਲਾਈ ਲਗਾਉਣ ਨਾਲ ਵੀ ਇਹ ਠੀਕ ਹੋ ਜਾਂਦੇ ਨੇ। ਰਾਤ ਨੂੰ ਸੌਣ ਤੋਂ ਪਹਿਲਾਂ ਤਾਜ਼ੀ ਮਲਾਈ ਲੈ ਕੇ ਬੁੱਲ੍ਹਾਂ ਤੇ ਲਗਾਓ, ਸਵੇਰ ਤੱਕ ਤੁਹਾਡੇ ਬੁੱਲ੍ਹ ਨਰਮ ਹੋ ਜਾਣਗੇ। ਇਸ ਦੇ ਨਾਲ ਹੀ ਰੋਜ਼ਾਨਾ ਦਸ ਤੋਂ ਪੰਦਰਾਂ ਮਿੰਟ ਤੱਕ ਬਦਾਮ ਦੇ ਤੇਲ ਨਾਲ ਬੁੱਲ੍ਹਾਂ ਦੀ ਮਾਲਿਸ਼ ਕਰਨ ਨਾਲ ਵੀ ਬੁੱਲ੍ਹ ਨਰਮ ਰਹਿੰਦੇ ਨੇ। ਤਾਂ ਦੋਸਤੋ, ਤੁਹਾਨੂੰ ਅੱਜ ਦਾ ਇਹ ਖਾਸ ਅਪਡੇਟ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅਜਿਹੀ ਹੀ ਸਿਹਤ ਸੰਬੰਧੀ ਹੋਰ ਅਪਡੇਟਸ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ S R alert ਨਾਲ।